ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਬਣਾਵਾਂਗੇ ਅੱਜ ਤੋਰੀਆਂ ਦੀ ਸਬਜ਼ੀ। ਦੇਖ ਸਕਦੇ ਹੋ ਤੁਸੀਂ, ਜਿਵੇਂ ਕਿ ਆਪਾਂ ਨੂੰ ਟਾਈਮ ਹੋ ਜਾਂਦਾ ਸੀ ਬਹੁਤ ਜ਼ਿਆਦਾ, ਆਪਾਂ ਨੇ ਤਾਂ ਕਰਕੇ ਇਸ ਲਈ ਜਲਦੀ ਜਲਦੀ ਤੋਰੀਆਂ ਕੱਟ ਲਈਆਂ ਜੀ। ਆਪਾਂ ਪਹਿਲਾਂ ਬਲੌਕ ਨਹੀਂ ਬਣਾਇਆ ਤੋਰੀਆਂ ਕੱਟਦੇ ਹੋਏ, ਆਪਾਂ ਨੇ ਤਾਂ ਕਰਕੇ ਤੋਰੀਆਂ ਕੱਟ ਕੇ ਹੀ ਆਪਾਂ ਬਲੌਕ ਬਣਾਇਆ ਜੀ। ਜਿਵੇਂ ਕਿ ਆਪਾਂ ਨੇ ਆਹ ਕੱਟ ਲਏ ਪਿਆਜ਼, ਇੱਕ ਆਪਾਂ ਕੱਟਾਂਗੇ ਜੀ ਹਰੀ ਮਿਰਚ, ਕਿਉਂਕਿ ਆਪਾਂ ਇਹ ਸਬਜ਼ੀ ਬਣਾਵਾਂਗੇ ਦੁੱਧ ਵਾਲੀ। ਮੈਨੂੰ ਅੱਜ ਹੋਈ ਜਾ ਰਹੀ ਸੀ ਮੈਂ ਲੇਟ, ਤਾਂ ਕਰਕੇ ਮੈंने ਕਾਹਲੀ ਕਾਹਲੀ 'ਚ ਤੁਹਾਨੂੰ ਦਿਖਾਉਣ ਤੋਂ ਪਹਿਲਾਂ ਹੀ ਸਬਜ਼ੀਆਂ ਕੱਟ ਲਈਆਂ ਜੀ, ਬਲੌਕ ਮੈਂ ਨਹੀਂ ਬਣਾ ਸਕੀ। ਹੁਣ ਆਪਾਂ ਇਹਨਾਂ ਨੂੰ ਲਾਉਂਦੇ ਹਾਂ ਜੀ ਤੜਕਾ। ਹਾਂਜੀ, ਜਿਵੇਂ ਕਿ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ, ਪਿਆਜ਼ ਵੀ ਆਪਾਂ ਚੰਗੀ ਤਰ੍ਹਾਂ ਧੋ ਲਏ ਜੀ, ਤੇ ਦੇਖ ਸਕਦੇ ਤੋਰੀਆਂ ਵੀ ਧੋ ਲਈਆਂ ਆਪਾਂ। ਹੁਣ ਆਪਾਂ ਲਾਵਾਂਗੇ ਜੀ ਗੈਸ, ਹੁਣ ਆਪਾਂ ਲਾਵਾਂਗੇ ਇਹਨਾਂ ਨੂੰ ਤੜਕਾ। ਟਮਾਟਰ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਇਸ ਲਈ ਨਹੀਂ ਪਾਉਂਦੇ ਕਿਉਂਕਿ ਆਪਾਂ ਇਹ ਬਣਾਵਾਂਗੇ ਜੀ ਦੁੱਧ ਵਾਲੀਆਂ। ਦੇਖ ਸਕਦੇ ਆਪਾਂ ਗੈਸ ਲਿਆ ਲਾ ਜੀ, ਕੁੱਕਰ ਵੀ ਧਰਤਾ। ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਇਹ 'ਚ ਆਪਾਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਪਹਿਲਾਂ ਆਪਾਂ ਕਰਦੇ ਇਹਨੂੰ ਚੰਗੀ ਤਰ੍ਹਾਂ ਕੁੱਕਰ ਨੂੰ ਗਰਮ, ਫਿਰ ਪਾਉਂਦੇ ਹਾਂ ਜੀ ਇਹ 'ਚ ਆਪਾਂ ਤੇਲ। ਹਾਂਜੀ, ਜਿਵੇਂ ਕਿ ਆਪਾਂ ਦੱਸਿਆ ਸੀ ਕੁੱਕਰ ਧਰ ਲਿਆ, ਕੁੱਕਰ ਹੋ ਗਿਆ ਆਪਣਾ ਚੰਗੀ ਤਰ੍ਹਾਂ ਗਰਮ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ। ਦੇਖ ਸਕਦੇ ਹੋ ਤੁਸੀਂ। ਹਾਂਜੀ, ਆਪਾਂ ਤੇਲ ਪਾ ਲਿਆ। ਜਦੋਂ ਆਪਣਾ ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ, ਫਿਰ ਇਹ 'ਚ ਪਾਵਾਂਗੇ ਜੀ ਆਪਾਂ ਜੀਰਾ। ਹਾਂਜੀ, ਦੇਖ ਸਕਦੇ ਹੋ ਤੇਲ ਹੋ ਗਿਆ ਆਪਣਾ ਚੰਗੀ ਤਰ੍ਹਾਂ ਗਰਮ। ਹੁਣ ਇਹ 'ਚ ਆਪਾਂ ਪਾਵਾਂਗੇ ਜੀ ਜੀਰਾ। ਜੀਰਾ ਦੇਖ ਸਕਦੇ ਹੋ ਆਪਾਂ ਪਾਤਾ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਪਿਆਜ਼। ਦੇਖ ਸਕਦੇ ਪਿਆਜ਼ ਵੀ ਆਪਾਂ ਨੇ ਪਾਤੇ ਜੀ। ਜਦੋਂ ਆਪਣੇ ਹਲਕੇ ਜਿਹੇ ਹੋ ਗਏ ਪਿਆਜ਼ ਬਰਾਊਨ, ਫਿਰ ਆਪਾਂ ਪਾਵਾਂਗੇ ਇਹ 'ਚ ਹਰੀਆਂ ਮਿਰਚਾਂ ਜੀ। ਆਪਣੇ ਪਿਆਜ਼ ਹੋ ਚੁੱਕੇ ਨੇ, ਹੁਣ ਇਹ 'ਚ ਪਾਵਾਂਗੇ ਜੀ ਆਪਾਂ ਦੇਖ ਲਓ ਹਰੀਆਂ ਮਿਰਚਾਂ ਜੋ ਵੀ ਆਪਾਂ ਕੱਟੀਆਂ ਸੀਗੀਆਂ। ਹਾਂਜੀ, ਆਪਣੇ ਹਰੀਆਂ ਮਿਰਚਾਂ ਤੇ ਪਿਆਜ਼ ਹੋ ਚੁੱਕੇ ਨੇ ਬਰਾਊਨ। ਹੁਣ ਇਹ 'ਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਹੀ ਨੂਣ ਮਿਰਚ। ਦੇਖ ਸਕਦੇ ਹੋ। ਹਾਂਜੀ, ਨੂਣ ਮਿਰਚ ਆਪਾਂ ਪਾਤਾ। ਹੁਣ ਆਪਾਂ ਇਹਨੂੰ ਲਵਾਵਾਂਗੇ ਜੀ ਗੇੜਾ ਦੀਏ ਤਾਂ।
ਹਾਂਜੀ, ਦੇਖੋ, ਆਪਾਂ ਬਿਲਕੁਲ ਇਹਨੂੰ ਝੱਸਾ ਚੰਗੀ ਤਰ੍ਹਾਂ ਲਵਾਤਾ ਜੀ। ਹੁਣ ਇਹ 'ਚ ਆਪਾਂ ਪਾਵਾਂਗੇ ਪਾਣੀ। ਪਾਣੀ ਪਾਉਣ ਤੋਂ ਜਦੋਂ ਬਾਅਦ ਇਹ ਆਪਣੀ ਰਿੱਝ ਗਈ ਜੀ, ਫਿਰ ਇਹ 'ਚ ਪਾਵਾਂਗੇ ਦੁੱਧ। ਹੁਣ ਇਹਦਾ ਆਪਾਂ ਫਿਲਹਾਲ ਲਾ ਦਿੰਦੇ ਹਾਂ ਜੀ ਢੱਕਣ। ਜਦੋਂ ਇਹ 'ਚ ਪੈ ਗਿਆ ਰੇਜਾ, ਫਿਰ ਆਪਾਂ ਦੇਖੋ ਪਾਤਾ ਜੀ। ਜਦੋਂ ਆਪਣੀ ਦਾਲ ਉਬਲਣ ਲੱਗ ਗਈ ਤੇ ਰਿੱਝਣ ਲੱਗ ਗਈ, ਫਿਰ ਇਹਦਾ ਆਪਾਂ ਲਾਵਾਂਗੇ ਜੀ ਢੱਕਣ। ਇਹਨਾਂ ਨੂੰ ਫਿਲਹਾਲ ਆਪਾਂ ਖੁੱਲ੍ਹੀ ਛੱਡ ਦਿੰਦੇ ਹਾਂ ਜੀ। ਫਿਰ ਲਾਵਾਂਗੇ ਇਹਦਾ ਆਪਾਂ ਢੱਕਣ ਜੀ, ਜਦੋਂ ਇਹ ਰਿੱਝਣਾ ਸ਼ੁਰੂ ਹੋ ਗਈ ਜੀ। ਹਾਂਜੀ, ਦੇਖ ਸਕਦੇ ਹੋ ਆਪਣੀ ਦਾਲ ਲੱਗੀ ਉਬਲਣ। ਹੁਣ ਇਹਨੂੰ ਆਪਾਂ ਲਾਵਾਂਗੇ ਜੀ ਢੱਕਣ। ਹਾਂਜੀ, ਜਿਵੇਂ ਕਿ ਆਪਾਂ ਦੱਸਿਆ ਸੀ ਵੀ ਆਪਣੀ ਦਾਲ ਉਬਲਣ ਲੱਗੀ ਸੀ, ਆਪਾਂ ਇਹਨੂੰ ਲਾਤਾ ਢੱਕਣ ਜੀ ਚੰਗੀ ਤਰ੍ਹਾਂ। ਹੁਣ ਆਪਾਂ ਗੁੰਨਦੇ ਇੰਨੇ ਆਟਾ, ਇੰਨੇ ਆਪਣੀ ਬਣੂਗੀ ਤੋਰੀਆਂ ਦੀ ਸਬਜ਼ੀ। ਫਿਰ ਇਹ 'ਚ ਆਪਾਂ ਪਾਵਾਂਗੇ ਜੀ ਦੁੱਧ। ਫਿਰ ਤੁਹਾਨੂੰ ਦਿਖਾਉਂਦੇ ਹਾਂ, ਇੰਨੇ ਆਪਾਂ ਗੁੰਨਦੇ ਹਾਂ ਜੀ ਆਟਾ।
ਹਾਂਜੀ, ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਸੀ, ਆਪਾਂ ਨੇ ਆਟਾ ਗੁੰਨ ਲਿਆ ਜੀ। ਹੁਣ ਆਪਾਂ ਬਣਾਉਂਦੇ ਹਾਂ ਦੁਪਹਿਰ ਦਾ ਖਾਣਾ ਜੀ।
ਜੀ, ਜਿਵੇਂ ਕਿ ਆਪਾਂ ਦੱਸਿਆ ਸੀ, ਆਟਾ ਆਪਾਂ ਨੇ ਗੁੰਨ ਲਿਆ ਜੀ। ਹੁਣ ਆਪਾਂ ਲਾਉਂਦੇ ਹਾਂ ਗੈਸ, ਧਰ ਦਾਂਗੇ ਜੀ ਤਵਾ, ਕਿਉਂਕਿ ਆਪਾਂ ਹੋ ਰਹੇ ਸੀ ਅੱਜ ਖਾਣਾ ਬਣਾਉਣ ਤੋਂ ਲੇਟ। ਦੁਕਾਨ ਦਾ ਟਾਈਮ ਹੋ ਚੁੱਕਿਆ ਸੀ 12:45, ਤਾਂ ਕਰਕੇ ਆਪਾਂ ਜਲਦੀ ਜਲਦੀ ਸਬਜ਼ੀ ਧਰੀ ਹੈ ਇੱਧਰ ਜੀ ਤੋਰੀਆਂ ਦੀ। ਹੁਣ ਇੰਨੇ ਆਪਾਂ ਬਣਾਉਂਦੇ ਹਾਂ ਜੀ ਰੋਟੀ। ਦੇਖੋ, ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਆਪਾਂ ਦੇਖਦੇ ਹਾਂ ਕਿ ਆਪਣੀ ਤੋਰੀਆਂ ਦੀ ਸਬਜ਼ੀ ਕਿਹੋ ਜਿਹੀ ਬਣੀ ਹੈ। ਸੀਟੀ ਵੀ ਆਪਾਂ ਇਹਦੀ ਕਢਵਾ ਦਾਂਗੇ ਜੀ। ਦੇਖਦੇ ਹਾਂ ਜੀ ਆਪਾਂ ਢੱਕਣ ਖੋਲ੍ਹ ਕੇ ਵੀ ਆਪਣੀ ਸਬਜ਼ੀ ਕਿੱਦਾਂ ਦੀ ਬਣੀ ਆ। ਹਾਂਜੀ, ਆਪਣੀ ਸੀਟੀ ਨਿਕਲ ਚੁੱਕੀ ਹੈ। ਸੀਟੀ ਜੋ ਵੀ ਆਪਾਂ ਨੇ ਹਵਾ ਭਰੀ ਸੀ, ਉਹ ਆਪਾਂ ਨੇ ਕੱਢਤੀ ਜੀ, ਦੇਖ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਜੀ ਇਹਦਾ ਢੱਕਣ ਖੋਲ੍ਹ ਕੇ ਵੀ ਆਪਣੀ ਸਬਜ਼ੀ ਕਿੱਦਾਂ ਦੀ ਬਣੀ ਆ। ਹਾਂਜੀ, ਆਪਣੀ ਸਬਜ਼ੀ ਬਣੀ ਹੈ ਇੱਦਾਂ ਦੀ। ਹੁਣ ਇਹ 'ਚ ਆਪਾਂ ਪਾਵਾਂਗੇ ਜੀ ਦੁੱਧ। ਗੈਸ ਆਪਾਂ ਦੁਬਾਰਾ ਲਾਤਾ ਸੀ, ਕਿਉਂਕਿ ਆਪਾਂ ਇਹ 'ਚ ਪਾਵਾਂਗੇ ਜੀ ਹੁਣ ਦੁੱਧ। ਆਪਾਂ ਨੇ ਪਾਇਆ ਜੀ ਅੱਧੀ ਕਿਲੋ, ਪੌਣਾ, 1.25 ਕਿਲੋ, ਅੱਧੀ ਕਿਲੋ ਵਾਂਗੂ ਦੁੱਧ ਪਾਤਾ ਜੀ ਆਪਾਂ ਦਾਲ 'ਚ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਦੇਖਦੇ ਆਂਗੇ, ਜਦੋਂ ਦੁੱਧ ਨੂੰ ਆ ਗਈ ਉਬਾਲ, ਫਿਰ ਆਪਾਂ ਦੁਬਾਰਾ ਦੇਖਦੇ ਹਾਂ ਆਪਣੀ ਸਬਜ਼ੀ ਦਾ ਕਿਵੇਂ ਦਾ ਕਲਰ ਹੋਊਗਾ, ਜਦੋਂ ਦੁੱਧ ਨੂੰ ਦੁਬਾਰਾ ਉਬਾਲ ਆ ਚੁੱਕਿਆ। ਹਾਂਜੀ, ਦੇਖੋ, ਆਪਣੀ ਦਾਲ ਬਣ ਕੇ ਹੋ ਚੁੱਕੀ ਹੈ ਤਿਆਰ। ਹੁਣ ਆਪਾਂ ਪਾਉਂਦੇ ਦੁਕਾਨ ਤੇ ਜੀ ਰੋਟੀ।
ਹਾਂਜੀ, ਦੇਖ ਸਕਦੇ ਹੋ, ਆਪਣਾ ਖਾਣਾ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਕਰਾਂਗੇ ਜੀ ਇਹਨੂੰ ਦੁਕਾਨ ਤੇ ਪੈਕ। ਹਾਂਜੀ, ਹੁਣ ਇਹਨੂੰ ਆਪਾਂ ਕਰਦੇ ਹਾਂ ਪੈਕ। ਜੀ, ਆਪਣਾ ਖਾਣਾ ਹੋ ਗਿਆ ਪੈਕ, ਦੇਖ ਸਕਦੇ ਹੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ। ਹਾਂਜੀ, ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜੋ ਆਪਣੀ ਵੀਡੀਓ ਦੇਖਦੇ ਆ, ਬਹੁਤ ਬਹੁਤ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀਰੇ। ਹਾਂਜੀ, ਇੱਕ ਛੋਟਾ ਜਿਹਾ ਪਿਆਰਾ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ।